ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ। ਗੁਲਾਬੀ ਸੂਟ, ਨੀਲੀ ਸਵੈਟਰ, ਰੰਗ ਵੀ ਭੰਗ ਭੰਗ ਗੁਲਾਬੀ। ਮੈਨੂੰ ਨਾ ਇਸ ਤਰ੍ਹਾਂ ਲੱਗਦਾ ਕਿ ਅਸੀਂ ਜਿਹੜੀ ਸ਼ੇਡ ਡਾਲ ਲੈਂਦੇ ਆ ਨਾ ਸੂਟ ਦੀ, ਉਹੀ ਸੂਟ ਦੀ ਸ਼ੇਡ ਸਾਡੇ ਫੇਸ ਦੇ ਉੱਪਰ ਖਿਲ ਕੇ ਆ ਜਾਂਦੀ ਹੈ। ਤੇ ਉਹ ਮੈਨੂੰ ਅੱਜ ਸੀਰੀਅਸਲੀ, ਦੇਖੋ ਜੀ, ਤੁਸੀਂ ਤਾਂ ਸਭ ਜਾਣਦੇ ਹੋਵੋਗੇ ਕਿ ਫੋਨ ਦੇ ਉੱਪਰ ਮੈਂ ਜਸਟ ਜਿੰਨੀਆਂ ਵੀ ਵੀਡੀਓ ਆ ਸਕਦੇ ਆ ਬਣਾਈਆਂ, ਕਦੀ ਫਿਲਟਰ ਨਹੀਂ ਲਗਾਇਆ ਫੇਸ ਤੇ। ਓਰੀਜਨਲ ਮੇਰਾ ਖੁਦ ਦਾ ਆਪਣਾ ਇਹ ਫੇਸ ਹੈਗਾ। ਤੇ ਸੀਰੀਅਸਲੀ ਮੇਰਾ ਹਾਸਾ ਨਿਕਲ ਗਿਆ ਜਦੋਂ ਮੈਂ ਵੀਡੀਓ ਸਟਾਰਟ ਕਰਨ ਲੱਗੀ। ਪਿੰਕ ਸੂਟ, ਨੀਲੀ ਸਵੈਟਰ ਦੇ ਫੇਸ ਦੇ ਉੱਪਰ ਪਿੰਕ ਪਿੰਕ ਪਾ ਰਿਹਾ ਰੰਗ। ਤੇ ਇੱਕ ਮੇਰੀ ਨਾ ਫੋਟੋਸ ਤੁਸੀਂ ਸ਼ਾਇਦ ਸਾਰਿਆਂ ਨੇ ਦੇਖੀ ਹੋਗੀ, ਬਲੈਕ ਸੂਟ ਦੇ ਵਿੱਚ ਮੈਂ ਪਾਰਟੀ ਵੇਅਰ ਜਲੰਧਰ ਗਈ ਸੀ ਰਿਸ਼ਤੇਦਾਰਾਂ ਕੋਲੋਂ, ਤੇ ਉਸ ਟਾਈਮ ਫੋਟੋਜ਼ ਦੇ ਉੱਪਰ ਬਲੈਕਸ਼ਿੰਗ ਬਲੈਕਸ਼ਿੰਗ ਸੀ, ਫੇਸ ਸ਼ੋ ਹੋਈ ਜਾ ਰਿਹਾ ਸੀ। ਮਤਲਬ ਕਿ ਜਿਹੜਾ ਅਸੀਂ ਕਲਰ ਸੈੱਟ ਕਰ ਲੈਂਦੇ ਆ ਨਾ, ਉਹੀ ਕਲਰ ਸੈੱਟ ਸਾਡਾ ਜਿਹੜਾ ਮੂੰਹ ਦੇ ਉੱਪਰ ਆਉਂਦਾ ਹੈ। ਬਾਕੀ ਤੁਸੀਂ ਸਾਰਿਆਂ ਨੇ ਮੇਰੀ ਇੱਕ ਫੋਟੋਸ ਦੇਖ ਲਿੱਤੀ ਹੋਏਗੀ, ਚਾਹ ਦੇ ਗਿਲਾਸ ਦੀ ਸ਼ਾਮ ਦੀ ਜਿਹੜੀ ਹੈ ਸਟਾਰਟਿੰਗਸ ਹੁੰਦੀ ਹੈ, ਤੇ ਗੱਲਾਂ ਕਰਦੇ ਕਰਦੇ ਕਦੋਂ ਮੁੱਕ ਜਾਣਾ ਹੈ ਚਾਹ ਦਾ ਗਿਲਾਸ, ਪਤਾ ਹੀ ਨਹੀਂ ਲੱਗਣਾ। ਤੇ ਸ਼ਾਮ ਦਾ ਟਾਈਮ ਸੁਣੋ ਹੋ ਚੁੱਕਿਆ ਹੋਇਆ ਹੈ। ਦੋ ਦਿਨ ਤੁਸੀਂ ਸਭ ਜਾਣਦੇ ਹੋਵੋਗੇ ਮੋਨਿਕਾ ਨੇ ਵੀਡੀਓਜ਼ ਨਹੀਂ ਡਾਲੀਆਂ, ਤੇ ਜਿਸ ਦਿਨ ਮੈਂ ਵੀਡੀਓਜ਼ ਨਹੀਂ ਡਾਲਦੀ ਉਸ ਦਿਨ ਮੇਰੀ ਥੋੜ੍ਹੀ ਟੈਨਸ਼ਨਸ ਹੋ ਜਾਂਦੀ ਹੈ ਕਿ ਮੇਰੀ ਵੀਡੀਓਜ਼ ਆਪਣੇ ਪਰਿਵਾਰ ਤੱਕ ਨਹੀਂ ਪਹੁੰਚ ਪਾਈ। ਤੇ ਇਸ ਲਈ ਉਸ ਟੈਨਸ਼ਨਸ ਨੂੰ ਫ੍ਰੀ ਕਰਨ ਲਈ ਮੈਂ ਤੁਹਾਡੇ ਨਾਲ ਥੋੜ੍ਹੇ ਟਾਈਮ ਲਈ ਜੁੜੀ। ਤੇ ਹੋਰ ਤੁਸੀਂ ਸੁਣਾਓ, ਪਰਿਵਾਰ ਸਮੇਤ ਸਭ ਕਿਵੇਂ ਹੋ? ਤੰਦਰੁਸਤ ਹੋ? ਵਧੀਆ ਹੋ? ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀਆਂ ਵਿੱਚ ਰੱਖੇ। ਤੇ ਬਾਕੀ ਅੱਜ ਹੈਗਾ ਜੀ ਐਤਵਾਰ ਦਾ ਦਿਨ, ਜੋ ਕਿ ਤੁਸੀਂ ਸਭ ਜਾਣਦੇ ਹੋ ਐਤਵਾਰ ਦਾ ਦਿਨ ਕਿਵੇਂ ਨਿਕਲ ਜਾਂਦਾ ਹੈ ਸਮੇਂ ਦੇ ਨਾਲ ਪਤਾ ਹੀ ਨਹੀਂ ਲੱਗਦਾ। ਤੇ ਅੱਜ ਦਾ ਦਿਨ ਮੇਰਾ ਲਗਭਗ ਵਧੀਆ ਹੀ ਰਿਹਾ, ਨਿਕਲ ਵੀ ਚੁੱਕਿਆ ਤੇ ਸਿਰਫ ਕੁਝ ਹੀ ਘੰਟੇ ਬਚੇ ਨੇ ਐਤਵਾਰ ਦੇ ਦਿਨ ਨੂੰ ਲੈ ਕੇ। ਤੇ ਬਾਕੀ ਇੱਕ ਨਾ ਮੈਨੂੰ ਕਮੈਂਟਸ ਦੇ ਵਿੱਚ ਕੋਈ ਕਹਿ ਰਿਹਾ ਸੀ ਕਿ ਤੁਹਾਡੇ ਹਸਬੈਂਡ ਦੇ ਨਾਲ ਤੁਹਾਡੀ ਕੋਈ ਵੀਡੀਓਸ ਨਹੀਂ ਹੁੰਦੀ, ਤੁਹਾਡੇ ਹਸਬੈਂਡ ਦੇ ਨਾਲ ਤੁਹਾਡੀ ਜ਼ਿਆਦਾਤਰ ਫੋਟੋਸ ਨਹੀਂ ਹੁੰਦੀ, ਕੀ ਰੀਜ਼ਨ ਹੈ, ਕੀ ਕਾਰਨ ਹੈ? ਤੇ ਮੈਂ ਉਹਨਾਂ ਨੂੰ ਦੱਸ ਦੇਵਾਂ ਜੀ, ਮੇਰੇ ਹਸਬੈਂਡ ਜਿਹੜੇ ਹੈ ਉਹ ਕਦੀ ਵੀ ਆਪਣੇ ਆਪ ਨੂੰ ਕਿਸੇ ਅੱਗੇ ਜ਼ਿਆਦਾ ਸ਼ੋਅ ਨਹੀਂ ਕਰਦੇ। ਨੰਬਰ ਦੋ 'ਤੇ ਇੱਕ ਤਾਂ ਹੁੰਦਾ ਵਾ ਚੋਇਸ ਲੈਣਾ ਅਤੇ ਇੱਕ ਚੋਇਸ ਨਾਲ ਸਭ ਕੁਛ ਕਰਨਾ। ਜਦੋਂ ਅਗਲੇ ਦੇ ਇਨਸਾਨ ਦੇ ਅੰਦਰ ਉਸ ਚੀਜ਼ਾਂ ਦੀ ਚੋਇਸ ਹੀ ਨਹੀਂ ਹੈਗੀ, ਇੰਟਰਸਟ ਹੀ ਨਹੀਂ ਹੈਗਾ, ਤੇ ਮੈਂ ਬਦੋ ਬਦੀ ਕਦੀ ਵੀ ਉਸਨੂੰ ਜ਼ਰੂਰੀ ਨਹੀਂ ਸਮਝਾਂਗੀ ਕਿ ਉਹ ਮੇਰੀ ਵੀਡੀਓਜ਼ ਦੇ ਵਿੱਚ ਆਉਣ। ਕਿਉਂਕਿ ਦੇਖੋ ਜੀ, ਇਹ ਤਾਂ ਦਿਲ ਮਿਲਿਆਂ ਦੀ ਗੱਲ ਹੁੰਦੀ ਹੈ। ਜਦੋਂ ਅੰਦਰ ਇਨਸਾਨ ਦਾ ਦਿਲ ਮਿਲੇ ਤਾਂ ਫਿਰ ਹੀ ਇਨਸਾਨੀਅਤ ਦੇ ਨਾਲ ਜਿਹੜੀ ਕਿ ਓਰੀਜਨਲ ਚੱਲਿਆ ਜਾਂਦਾ ਹੈ, ਹੈ ਨਾ। ਅਤੇ ਜਦੋਂ ਅਸੀਂ ਧੱਕੇ ਨਾਲ ਅਗਲੇ ਨੂੰ ਵੀਡੀਓਜ਼ ਦੇ ਵਿੱਚ ਲਿਆਈਏ ਤਾਂ ਉਹਨੂੰ ਬੋਲਿਆ ਜਾਂਦਾ ਫੇਕਨੈਸ। ਅਤੇ ਮੈਂ ਨਹੀਂ ਚਾਹੁੰਦੀ ਕਿ ਮੇਰਾ ਪਰਿਵਾਰ, ਫੇਸਬੁੱਕ ਫੈਮਿਲੀ ਮੇਰੀ ਵੀਡੀਓਜ਼ ਦੇ ਵਿੱਚ ਕਿਸੇ ਚੀਜ਼ ਦੀ ਫੇਕਨੈਸ ਦੇਖਣ। ਤੇ ਇਸ ਲਈ ਮੈਂ ਕਦੀ ਵੀ ਉਹਨਾਂ ਨੂੰ ਨਹੀਂ ਕਹਿੰਦੀ ਕਿ ਤੁਸੀਂ ਮੇਰੀ ਵੀਡੀਓਜ਼ ਦੇ ਵਿੱਚ ਆਓ, ਮੇਰੇ ਨਾਲ ਗੱਲਬਾਤ ਕਰੋ, ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਨਾਲ ਮਿਲੋ, ਤਾਂ ਮੈਂ ਨਾ ਹੀ ਜ਼ਰੂਰੀ ਕਦੀ ਸਮਝਿਆ ਕਿ ਉਹਨਾਂ ਨੂੰ ਲਿਆਉਣ ਲਈ। ਤੇ ਇਸ ਲਈ ਜੋ ਵੀ ਮੈਸੇਜ ਮੈਨੂੰ ਜਿਹਨੇ ਦਿੱਤਾ ਸੀ, ਸ਼ਾਇਦ ਉਹਨਾਂ ਨੂੰ ਮੇਰਾ ਮੈਸੇਜ ਤੱਕ ਪਹੁੰਚ ਗਿਆ ਹੋਏਗਾ। ਤੇ ਬਾਕੀ ਅੱਜ ਕੋਸ਼ਿਸ਼ ਕਰਾਂਗੀ ਮੈਂ ਥੋੜ੍ਹੇ ਟਾਈਮ ਤੱਕ ਅਗਰ ਲਾਈਵ ਹੋਇਆ ਗਿਆ ਤੇ ਮੈਂ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨਾਲ ਲਾਈਵ ਹੋਵਾਂਗੀ ਤੇ ਕੋਸ਼ਿਸ਼ ਕਰਾਂਗੀ ਕਿ ਲਾਈਵ ਹੋ ਕੇ ਅਸੀਂ ਕੁਝ ਕੁ ਟਾਈਮ ਸਪੈਂਡ ਕਰਾਂਗੇ ਗੱਲਾਂ ਬਾਤਾਂ 'ਚ। ਤੇ ਬਾਕੀ ਤੁਸੀਂ ਆਪਣੇ ਮੇਰੇ ਚੈਨਲ ਬਾਰੇ ਜਾਂ ਆਪਣੇ ਬਾਰੇ ਕੁਝ ਲਾਈਫ ਸਿਸਟਮ ਕੁਝ ਦੱਸਣਾ ਹੋਵੇ ਤਾਂ ਸ਼ੇਅਰਸ ਕਰ ਸਕਦੇ ਹੋ। Monika Dhawan Official Facebook family ਜਿਹੜੀ ਕਿ ਮੇਰੀ ਬਣੀ ਹੋਈ ਹੈ। ਤੇ ਬਾਕੀ ਮੇਰੇ YouTube channel ਤੇ ਵੀ ਤੁਸੀਂ ਸਪੋਰਟ ਕਰਿਆ ਕਰੋ, ਮੈਸੇਂਜਰ ਕਮੈਂਟਸ ਦਿਆ ਕਰੋ। ਬਹੁਤ ਵਧੀਆ ਲੱਗਦਾ ਜਦੋਂ ਮੈਂ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਦੇ ਕਮੈਂਟਸ ਪੜ੍ਹਦੀ ਹਾਂ ਜਾਂ YouTube ਤੇ ਕਮੈਂਟਸ ਪੜ੍ਹਦੀ ਹਾਂ ਤੇ ਬਹੁਤ ਵਧੀਆ ਲੱਗਦਾ ਕਿ ਮੇਰਾ ਪਰਿਵਾਰ ਪਰਿਵਾਰ ਫੇਸਬੁੱਕ ਫੈਮਿਲੀ ਥੋੜ੍ਹਾ ਜਿਹਾ ਸਮਾਂ ਨਿਕਾਲ ਕੇ ਮੇਰੇ ਨਾਲ ਜੁੜਦੇ ਨੇ ਤੇ ਮੇਰੀ ਹਰ ਇੱਕ ਗੱਲਬਾਤ ਨੂੰ ਕਲੀਅਰ ਕਰਦੇ ਨੇ। ਤੇ ਬਾਕੀ ਹੋਰ ਬੋਲਣ ਨੂੰ ਤਾਂ ਬਹੁਤ ਕੁਛ ਹੈ, ਤੇ ਪਰ ਮੈਂ ਜ਼ਿਆਦਾ ਸਮਾਂ ਵੀਡੀਓਜ਼ ਦਾ ਨਹੀਂ ਲਵਾਂਗੀ, ਕਿਉਂਕਿ ਫਿਲਹਾਲ ਦੀ ਘੜੀ ਹਜੇ ਵਿੱਦਿਆ ਸੁੱਤਾ ਹੋਇਆ, ਤੇ ਅਗਰ ਵਿੱਦਿਆ ਦੀ ਗੂੰਜ ਉਹਦੇ ਤੱਕ ਚਲੀ ਗਈ ਤੇ ਵਿੱਦਿਆ ਨੇ ਉੱਠ ਕੇ ਬਾਹਰ ਆ ਜਾਣਾ, ਜਿਹੜਾ ਕਿ ਮੇਰੀ ਤੁਹਾਡੇ ਨਾਲ ਹੁੰਦੀ ਹੋਈ ਗੱਲਬਾਤ ਜਿਹੜੀ ਹੈ ਉਹ ਨਹੀਂ ਹੋ ਪਾਏਗੀ। ਤੇ ਬਾਕੀ ਮੈਂ ਤੁਹਾਡੇ ਨਾਲ ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ ਔਰ ਹੰਡਰਡ ਟੂ ਹੰਡਰਡ ਕੋਸ਼ਿਸ਼ ਕਰਾਂਗੀ ਕਿ ਮੈਂ ਜਲਦੀ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨਾਲ ਜੁੜਾਂ ਤੇ ਜੁੜ ਕੇ ਜਿਹੜਾ ਕਿ ਗੱਲਬਾਤ ਲਾਈਵ ਅਸੀਂ ਕਰ ਪਾਈਏ। So okay, thank you so much ਪਰਿਵਾਰ ਫੇਸਬੁੱਕ ਫੈਮਿਲੀ, ਸਮਾਂ ਦੇਣ ਲਈ, ਟਾਈਮ ਦੇਣ ਲਈ, ਮੋਨਿਕਾ ਦੇ ਚੈਨਲ ਨੂੰ ਪਿਆਰ ਕਰਨ ਲਈ। ਸੋ ਸ਼ੁਕਰੀਆ, ਧੰਨਵਾਦ ਜੀ।